ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਅੱਜ ਦੀ ਵੀਡੀਓ ਵਿੱਚ ਆਪਾਂ 8ਵੀਂ ਕਲਾਸ ਦੇ ਲਈ ਪੰਜਾਬੀ ਵਿਸ਼ੇ ਦਾ ਇੱਕ ਸੈਂਪਲ ਪੇਪਰ ਸੋਲਵ ਕਰਾਂਗੇ, ਜੋ ਕਿ ਤੁਹਾਡੇ ਪ੍ਰੀ ਬੋਰਡ ਦੇ ਐਗਜ਼ਾਮ ਹੋਣੇ ਹਨ ਉਸ ਦੇ ਲਈ ਵੀ ਕਾਫੀ ਇੰਪੋਰਟੈਂਟ ਹੈ ਤੇ ਜਦੋਂ ਤੁਹਾਡੇ ਫਾਈਨਲ ਐਗਜ਼ਾਮ ਹੋਣੇ ਹਨ, ਬੋਰਡ ਦੇ ਪੇਪਰ ਹੋਣੇ ਹਨ, ਉਸ ਦੇ ਵਿੱਚ ਵੀ ਇਸ ਪੇਪਰ ਨੂੰ ਤੁਸੀਂ ਜ਼ਰੂਰ ਕਰਕੇ ਜਾਣਾ ਹੈ। ਇਸ ਦੇ ਵਿੱਚੋਂ ਕਾਫੀ ਪੇਪਰ ਤੁਹਾਨੂੰ ਪ੍ਰੀ ਬੋਰਡ ਦੇ ਵਿੱਚ ਵੀ ਮਿਲ ਜਾਏਗਾ ਤੇ ਜਦੋਂ ਤੁਹਾਡੇ ਫਾਈਨਲ ਪੇਪਰ ਹੋਣੇ ਹਨ ਉਸ ਦੇ ਵਿੱਚ ਵੀ ਇਸ ਦੇ ਵਿੱਚੋਂ ਕਾਫੀ ਪੇਪਰ ਤੁਹਾਨੂੰ ਮਿਲ ਜਾਵੇਗਾ। ਵਿਦਿਆਰਥੀਓ, ਅੱਗੇ ਚੱਲਣ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ ਜੀ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਹੈ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਜੋ ਆਲ ਦਾ ਨੋਟੀਫਿਕੇਸ਼ਨ ਹੈ ਉਸ ਨੂੰ ਜ਼ਰੂਰ ਔਨ ਕਰ ਲੈਣਾ ਹੈ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਓ ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਹੀ ਕੁਐਸਚਨਸ ਨੂੰ ਸੋਲਵ ਕਰਦੇ ਹਾਂ ਜੀ। ਤੇ ਇਸ ਨੂੰ ਪਹਿਲਾ ਕੁਐਸਚਨ ਆਪਣੇ ਕੋਲ ਇਸ ਤਰ੍ਹਾਂ ਹੈ ਜੀ, ਪੈਰੇ ਦੇ ਵਿੱਚੋਂ ਸਹੀ ਵਿਕਲਪ ਚੁਣ ਕੇ ਉੱਤਰ ਦਿਓ। ਤੇ ਪਹਿਲਾਂ ਤੁਸੀਂ ਇਸ ਪੂਰੇ ਪੈਰਾਗ੍ਰਾਫ ਨੂੰ ਇੱਕ ਵਾਰੀ ਪੜ੍ਹ ਲੈਣਾ ਹੈ ਜੀ। ਇਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਇਸ ਨੂੰ ਅੱਛੀ ਤਰ੍ਹਾਂ ਪੜ੍ਹ ਲੈਣਾ ਹੈ। ਤੇ ਆਓ ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਦੇ ਆਨਸਰ ਦੇਖਦੇ ਹਾਂ ਜੀ। ਪਹਿਲਾ ਹੈ ਜੀ, ਗਿੱਧਾ ਪਾਉਣ ਵੇਲੇ ਕੁੜੀਆਂ ਕਿਸ ਤਰ੍ਹਾਂ ਖੜੀਆਂ ਹੋ ਜਾਂਦੀਆਂ ਹਨ? ਤੇ ਇਸ ਦਾ ਆਪਸ਼ਨ ਐੜਾ ਆ ਜਾਏਗਾ ਜੀ, ਗੋਲ ਦਾਇਰਾ ਬਣਾ ਕੇ। ਅਗਲਾ ਹੈ ਜੀ, ਕੁੜੀਆਂ ਦੇ ਦਾਇਰੇ ਵਿਚਕਾਰ ਇੱਕ ਕੁੜੀ ਕੀ ਲੈ ਕੇ ਬੈਠਦੀ ਹੈ? ਤੇ ਉਸ ਦਾ ਆਨਸਰ ਆਏਗਾ ਘੜਾ ਜਾਂ ਢੋਲਕੀ। ਅਗਲਾ ਹੈ ਜੀ, ਉੱਚੀਆਂ ਉੱਚੀਆਂ ਗਾਉਂਦੀਆਂ, ਉੱਚੀ ਉੱਚੀ ਗਾਉਂਦੀਆਂ ਕੁੜੀਆਂ ਕਾਹਦੇ ਨਾਲ ਤਾਲ ਦਿੰਦੀਆਂ ਹਨ? ਉਹ ਹੈ ਜੀ ਤਾੜੀ ਮਾਰ ਕੇ। ਦਾਇਰੇ ਵਿੱਚੋਂ ਨਿਕਲ ਕੇ ਕਿੰਨੀਆਂ ਕੁੜੀਆਂ ਪਿੜ ਵਿੱਚ ਆ ਕੇ ਨੱਚਣ ਲੱਗ ਪੈਂਦੀਆਂ ਹਨ? ਉਹ ਹੈ ਜੀ 2। ਨੱਚਣ ਵਾਲੀਆਂ ਕੁੜੀਆਂ ਦੇ ਪੈਰਾਂ ਵਿੱਚ ਕੀ ਪਾਇਆ ਹੁੰਦਾ ਹੈ? ਤੇ ਉਹ ਹੈ ਜੀ ਝਾਂਜਰਾਂ। ਤੇ ਆਓ ਅਗਲਾ ਕੁਐਸਚਨ ਦੇਖਦੇ ਹਾਂ ਜੀ। ਅਗਲਾ ਵੀ ਆਪਣੇ ਕੋਲ ਇਸੇ ਤਰ੍ਹਾਂ ਹੈ ਜੀ, ਪੈਰੇ ਨੂੰ ਪੜ੍ਹ ਕੇ ਬਹੁਵਿਕਲਪੀ ਪ੍ਰਸ਼ਨਾਂ ਦੇ ਆਪਾਂ ਉੱਤਰ ਦੇਣੇ ਹਨ ਤੇ ਇਸ ਪੈਰਾਗ੍ਰਾਫ ਨੂੰ ਵੀ ਤੁਸੀਂ ਪੜ੍ਹ ਲੈਣਾ ਹੈ ਸਕਰੀਨਸ਼ਾਟ ਲੈ ਕੇ। ਤੇ ਆਓ ਫਿਰ ਇਹਨਾਂ ਦੇ ਅੱਗੇ ਆਨਸਰ ਦੇਖਦੇ ਹਾਂ ਜੀ। ਪਹਿਲੇ ਕੁਐਸਚਨ ਦਾ ਆਨਸਰ ਹੈ ਜੀ ਆਪਣੇ ਕੋਲ, ਪਹਿਲਾ ਕੁਐਸਚਨ ਹੈ, ਅੰਗਰੇਜ਼ ਜਨਰਲ ਦਾ ਕੀ ਨਾਮ ਸੀ? ਤੇ ਉਸ ਦਾ ਨਾਮ ਕੀ ਸੀ ਆਪਣੇ ਕੋਲ ਸੀ ਲਾਰਡ ਵਿਲੀਅਮ ਬੈਟਿੰਗ। ਅਗਲਾ ਹੈ ਜੀ, ਮਹਾਰਾਜਾ ਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਟਿੰਗ ਵਿਚਕਾਰ ਇਤਿਹਾਸਿਕ ਸੰਧੀ ਕਦੋਂ ਹੋਈ? ਉਹ ਹੋਈ ਸੀ ਜੀ 1831 ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਤੇ ਲਾਰਡ ਵਿਲੀਅਮ ਬੈਟਿੰਗ ਵਿਚਕਾਰ ਕਿਸ ਦਰਿਆ ਨੂੰ ਦੋਹਾਂ ਹਕੂਮਤਾਂ ਦੀ ਹੱਦ ਮੰਨਿਆ ਗਿਆ? ਤੇ ਉਹ ਸੀ ਆਪਣੇ ਕੋਲ ਜੀ ਸਤਲੁਜ ਦਰਿਆ। ਪੁਨਰਗਠਨ ਤੋਂ ਪਹਿਲਾਂ ਰੋਪੜ ਕਿਸ ਜ਼ਿਲ੍ਹੇ ਦੀ ਤਹਿਸੀਲ ਸੀ? ਉਹ ਸੀ ਅੰਬਾਲੇ ਦੀ। ਰੂਪਨਗਰ ਪੂਰਾ ਜ਼ਿਲ੍ਹਾ ਕਿਸ ਦੇ ਪੁਨਰਗਠਨ ਦੇ ਮਗਰੋਂ ਬਣਿਆ? ਤੇ ਉਹ ਹੈ ਜੀ ਆਪਣੇ ਕੋਲ ਪੰਜਾਬ, ਸੱਸਾ ਆਪਸ਼ਨ ਆ ਜਾਏਗੀ ਜੀ। ਤੇ ਆਓ ਅੱਗੇ ਦੇਖਦੇ ਹਾਂ ਜੀ।
ਅੱਗੇ ਹੈ ਜੀ, ਉਪਰੋਕਤ ਪੈਰਿਆਂ ਦੇ ਵਿੱਚੋਂ ਕੋਈ ਦੋ ਵਿਸ਼ੇਸ਼ਣ ਸ਼ਬਦ ਚੁਣਨੇ ਹਨ ਜੋ ਕਿਸੇ ਦੀ ਵਿਸ਼ੇਸ਼ਤਾ ਦੱਸਦੇ ਹੋਣ, ਜਿਸ ਤਰ੍ਹਾਂ ਇਸ ਦੇ ਵਿੱਚ ਆ ਜਾਏਗਾ ਨਵੀਂ ਤੇ ਅਨੂਠਾ। ਉਪਰੋਕਤ ਪੈਰਿਆਂ ਵਿੱਚੋਂ ਕੋਈ ਦੋ ਨਾਮ ਚੁਣੋ। ਨਾਮ ਖਾਸ ਨਾਮ ਵੀ ਹੋ ਸਕਦੇ ਹਨ, ਆਮ ਨਾਮ ਵੀ ਹੋ ਸਕਦੇ ਹਨ, ਤੇ ਇੱਥੇ ਆਪਾਂ ਆਮ ਨਾਮ ਜਿਸ ਤਰ੍ਹਾਂ ਟੱਪਾ ਤੇ ਕੁੜੀਆਂ, ਇਹ ਆਪਣੇ ਕੋਲ ਆਮ ਨਾਮ ਹਨ ਜੀ। ਉਪਰੋਕਤ ਪੈਰਿਆਂ ਦੇ ਵਿੱਚੋਂ ਕੋਈ ਦੋ ਪੜਨਾਮ ਚੁਣਨੇ ਹਨ। ਇਹ, ਉਹ, ਇਸ ਤਰ੍ਹਾਂ ਦੇ ਵਰਡ ਆਪਣੇ ਕੋਲ ਪੈਰੇ ਦੇ ਵਿੱਚ ਯੂਜ਼ ਹੋਏ ਹਨ ਤੇ ਇਹ ਆਪਣੇ ਕੋਲ ਕੀ ਹੁੰਦੇ ਹਨ? ਇਹ, ਉਹ ਪੜਨਾਮ ਹੁੰਦੇ ਹਨ ਜੀ। ਅਗਲਾ ਕੁਐਸਚਨ ਹੈ ਜੀ ਆਪਣੇ ਕੋਲ, ਮਹਾਰਾਜਾ ਦਾ ਲਿੰਗ ਬਦਲੋ। ਤਾਂ ਮਹਾਰਾਜਾ ਦਾ ਕੀ ਆ ਜਾਏਗਾ ਜੀ? ਮਹਾਰਾਣੀ। ਕਿਰਿਆ ਸ਼ਬਦ ਕਿਹੜਾ ਹੈ? ਕਿਰਿਆ ਸ਼ਬਦ ਕਿਹੜਾ ਹੈ? ਬਣ ਗਿਆ, ਪੁਨਰਗਠਨ, ਕੰਡੇ ਜਾਂ ਵਿਸ਼ੇਸ਼? ਤਾਂ ਇਸ ਦਾ ਆ ਜਾਏਗਾ ਜੀ ਬਣ ਗਿਆ, ਇੱਕ ਕਿਰਿਆ ਸ਼ਬਦ ਹੈ। ਤਹਿਸੀਲ ਅਤੇ ਜ਼ਿਲ੍ਹਾ ਵਿੱਚ ਲਿੰਗ ਦਾ ਕੀ ਫਰਕ ਹੈ? ਤੇ ਇਸ ਦਾ ਆਨਸਰ ਦੇਖੋ ਜੀ, ਤਹਿਸੀਲ ਜੋ ਹੈ ਉਹ ਇੱਕ ਇਸਤਰੀ ਲਿੰਗ ਹੈ ਤੇ ਜ਼ਿਲ੍ਹਾ ਇੱਕ ਪੁਲਿੰਗ ਹੈ। ਕੰਡਾ ਸ਼ਬਦ ਦਾ ਬਹੁਵਚਨ ਰੂਪ ਕਿਹੜਾ ਹੈ? ਉਹ ਆਏਗਾ ਜੀ ਕੰਡੇ, ਐੜਾ ਆਪਸ਼ਨ ਆ ਜਾਏਗੀ ਜੀ ਆਪਣੇ ਕੋਲ। ਅਗਲਾ ਕੁਐਸਚਨ ਹੈ ਜੀ ਆਪਣੇ ਕੋਲ, ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਵਿਸ਼ਰਾਮ ਚਿੰਨ੍ਹ ਲਿਖੋ। ਡੰਡੀ, ਤੇ ਡੰਡੀ ਇਸ ਨੂੰ ਆਪਣੇ ਕੋਲ ਕਿਸ ਤਰ੍ਹਾਂ ਹੁੰਦੀ ਹੈ ਜੀ? ਇਸ ਤਰ੍ਹਾਂ ਇਸ ਨੂੰ ਡੰਡੀ ਕਹਿ ਦਿੰਦੇ ਹਨ। ਕੌਮਾ ਕਿਸ ਤਰ੍ਹਾਂ ਹੁੰਦਾ ਹੈ? ਇਸ ਤਰ੍ਹਾਂ। ਛੁੱਟ ਮਰੋੜਨੀ ਇਸ ਤਰ੍ਹਾਂ ਉੱਪਰ ਆਉਂਦੀ ਹੈ ਦੀ, ਤੇ ਡੈਸ਼ ਆਪਣੇ ਕੋਲ ਇਸ ਤਰ੍ਹਾਂ। ਇਹ ਚਾਰੇ ਦੇ ਚਾਰੋਂ ਲਿਖੇ ਹੋਏ ਹਨ। ਤੇ ਨੈਕਸਟ ਦੇਖੋ ਜੀ ਆਪਣੇ ਕੋਲ, ਉਪਰੋਕਤ ਪੈਰਿਆਂ ਵਿੱਚ ਵਿਰੋਧੀ ਸ਼ਬਦਾਂ ਦਾ ਸਹੀ ਮਿਲਾਨ ਕਰਨਾ ਹੈ। ਇਤਿਹਾਸਿਕ ਦਾ ਆ ਜਾਏਗਾ ਮਿਥਿਹਾਸਿਕ, ਉੱਚੀ ਉੱਚੀ ਦਾ ਹੌਲੀ ਹੌਲੀ, ਮਹਾਰਾਜਾ ਦਾ ਮਹਾਰਾਣੀ, ਪਹਿਲੇ ਦਾ ਆਖਰੀ, ਖਲੋਤੀਆਂ ਦਾ ਬੈਠੀਆਂ ਤੇ ਪੈਰ ਦਾ ਹੱਥ। ਤੇ ਆਓ ਅਗਲਾ ਕੁਐਸਚਨ ਦੇਖਦੇ ਹਾਂ ਜੀ, ਭਾਗ ਐੜਾ। ਭਾਗ ਐੜਾ ਦੇ ਵਿੱਚ ਦੇਖੋ ਜੀ, ਹੇਠਾਂ ਲਿਖੀਆਂ ਕਾਵਿ ਸਤਰਾਂ ਦਾ ਭਾਵ ਸਪਸ਼ਟ ਕਰਨਾ ਹੈ। ਇਸ ਦੇ ਵਿੱਚ ਦੋ ਕਾਵਿ ਸਤਰਾਂ ਹਨ, ਆਪਾਂ ਦੂਸਰੇ ਵਾਲੀ ਦੇਖਦੇ ਹਾਂ ਜੀ। ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਲੰਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਤੇ ਇਸ ਦਾ ਦੇਖੋ ਆਨਸਰ ਕਿਸ ਤਰ੍ਹਾਂ ਲਿਖਣਾ ਹੈ ਜੀ। ਇਸ ਦਾ ਭਾਵ ਅਰਥ ਕੀ ਹੈ? ਮਨੁੱਖ ਦਾ ਮਨ ਜੇ ਕਦੇ ਹਾਰਾਂ ਕਾਰਨ ਨਿਰਾਸ਼ ਹੋ ਜਾਵੇ ਤਾਂ ਹੌਸਲਾ ਨਹੀਂ ਹਾਰਨਾ ਚਾਹੀਦਾ, ਸਗੋਂ ਜ਼ਿੰਦਗੀ ਨੂੰ ਇੱਕ ਲੰਮਾ ਘੋਲ ਸਮਝਦਿਆਂ ਜਿੱਤ ਵਿੱਚ ਯਕੀਨ ਰੱਖਣਾ ਚਾਹੀਦਾ ਹੈ ਜੀ।
ਤੇ ਇਸ ਤੋਂ ਅਗਲਾ ਦੇਖੋ ਜੀ, ਆਪਣੇ ਕੋ ਹੇਠ ਲਿਖਿਆਂ ਵਿੱਚੋਂ ਪੰਜ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਤੇ ਮੈਂ ਤੁਹਾਡੇ ਲਈ ਪੰਜ ਜੋ ਸੱਤ ਕੁਐਸਚਨ ਹਨ ਟੋਟਲ ਆਪਣੇ ਕੋ, ਤੇ ਤੁਹਾਡੇ ਲਈ ਮੈਂ ਸੱਤ ਦੇ ਸੱਤ ਕੁਐਸਚਨ ਇੱਥੇ ਇਹਨਾਂ ਦੇ ਆਨਸਰ ਦੇ ਰਿਹਾ ਹਾਂ ਜੀ। ਪਹਿਲਾ ਦੇਖੋ ਆਪਣੇ ਕੋ ਆਨਸਰ ਹੈ ਜੀ, ਜੈ ਭਾਰਤ ਮਾਤਾ ਕਵਿਤਾ ਵਿੱਚ ਕਿਹੜੇ-ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ? ਤੇ ਦੇਖੋ ਇਸ ਦਾ ਆਨਸਰ ਕਿਸ ਤਰ੍ਹਾਂ ਲਿਖਣਾ ਹੈ ਜੀ। ਇਸ ਦਾ ਆਨਸਰ ਹੈ ਜੀ, ਰਾਜਾ ਪੋਰਸ, ਸ਼ਿਵਾਜੀ, ਰਾਣਾ ਪ੍ਰਤਾਪ, ਝਾਂਸੀ ਦੀ ਰਾਣੀ, ਜਲਿਆਂਵਾਲਾ ਬਾਗ ਦੇ ਸ਼ਹੀਦ, ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਿਰ, ਕਰਤਾਰ ਸਿੰਘ ਸਰਾਭਾ ਅਤੇ ਹੋਰ ਗਦਰੀ ਸ਼ਹੀਦ, ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ ਅਤੇ ਲਾਲਾ ਲਾਜਪਤ ਰਾਏ। ਇਹਨਾਂ ਦੇਸ਼ ਸ਼ਹੀਦਾਂ, ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ ਜੀ। ਅਗਲਾ ਹੈ ਜੀ ਆਪਣੇ ਕੋ ਇਹ ਸੈਕੰਡ ਕੁਐਸਚਨ, ਹੁਣੇ ਤੁਹਾਨੂੰ ਇਸ ਦਾ ਆਨਸਰ ਮਿਲ ਜਾਏਗਾ। ਅਗਲਾ ਹੈ ਦੇਖੋ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਸੀ? ਉਸ ਦੇ ਬਾਰੇ ਕੁਝ ਸਤਰਾਂ ਲਿਖੋ। ਤੇ ਦੇਖੋ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸੁਖਮਨੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ। ਇਸ ਵਿੱਚ ਬਹੁਤ ਸਰਲ ਢੰਗ ਨਾਲ ਨਾਮ ਸਿਮਰਨ, ਸੰਤ, ਸਾਧ, ਬ੍ਰਹਮ ਗਿਆਨੀ ਤੇ ਜੀਵ ਜਗਤ ਆਦਿ ਸੰਬੰਧੀ ਵਿਚਾਰ ਪੇਸ਼ ਕੀਤੇ ਗਏ ਹਨ। ਅਗਲਾ ਕੁਐਸਚਨ ਹੈ ਜੀ ਆਪਣੇ ਕੋ, ਪੰਜਾਬ ਦੇ ਲੋਕ ਨਾਚ ਕਿਹੜੇ-ਕਿਹੜੇ ਹਨ? ਤੇ ਦੇਖੋ ਜੀ, ਪੰਜਾਬ ਦੇ ਲੋਕ ਨਾਚ ਕਿਹੜੇ-ਕਿਹੜੇ ਹਨ ਜੀ? ਗਿੱਧਾ, ਭੰਗੜਾ, ਝੂਮਰ, ਲੁੱਡੀ, ਧਮਾਲ, ਸੰਮੀ, ਕਿੱਕਲੀ ਆਦਿ ਪੰਜਾਬ ਦੇ ਲੋਕ ਨਾਚ ਹਨ ਜੀ। ਅਗਲਾ ਕੁਐਸਚਨ ਹੈ ਜੀ ਆਪਣੇ ਕੋ, ਵਿਦਿਆਰਥੀਆਂ ਨੇ ਚੰਡੀਗੜ੍ਹ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਦੇਖੀਆਂ? ਇਸ ਦਾ ਵੀ ਆਨਸਰ ਤੁਹਾਨੂੰ ਹੁਣੇ ਮਿਲ ਜਾਏਗਾ। ਤੇ ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਿਉਂ ਕੀਤਾ? ਇਸ ਦਾ ਵੀ ਹੁਣੇ ਤੁਹਾਨੂੰ ਕੁਐਸਚਨ ਆਨਸਰ ਮਿਲ ਜਾਵੇਗਾ ਜੀ। ਅਗਲਾ ਦੇਖਦੇ ਹਾਂ ਜੀ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਤੇ ਦੇਖੋ ਇਸ ਦਾ ਆਨਸਰ ਕੀ ਲਿਖਣਾ ਹੈ ਜੀ। ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੇ ਜਾਂਗਲੀਆਂ, ਪਠਾਣਾਂ, ਰਾਸ਼ਿਆਂ ਅਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਘਰ ਬੈਠਿਆਂ ਹੀ ਡਰ ਆਉਂਦਾ ਰਹਿੰਦਾ ਸੀ। ਅਗਲਾ ਹੈ ਜੀ ਆਪਣੇ ਕੋ, ਵਿਹਲੇ ਸਮੇਂ ਵਿੱਚ ਪੰਜਾਬੀ ਆਪਣਾ ਮਨੋਰੰਜਨ ਕਿਵੇਂ ਕਰਦੇ ਸਨ? ਤੇ ਇਸ ਦਾ ਆਨਸਰ ਹੈ ਜੀ, ਵਿਹਲੇ ਸਮੇਂ ਦੇ ਵਿੱਚ ਪੰਜਾਬੀ ਗੱਭਰੂ ਵੰਝਲੀਆਂ ਅਤੇ ਤੂੰਬਾਂ ਵਜਾਉਂਦੇ ਸਨ। ਕੋਈ ਮਿਰਜ਼ਾ ਗਾਉਂਦਾ ਸੀ ਤੇ ਕੋਈ ਵਾਰਿਸ ਸ਼ਾਹ ਦੀ ਹੀਰ। ਪੰਜਾਬਣਾਂ ਵਿਹਲੇ ਸਮੇਂ ਵਿੱਚ ਗਿੱਧਾ ਪਾਉਂਦੀਆਂ ਹਨ।
ਅਗਲਾ ਹੈ ਜੀ ਆਪਣੇ ਕੋ, ਹੁਣ ਜੋ ਦੋ ਕੁਐਸਚਨ ਆਪਣੇ ਕੋਲ ਰਹਿ ਗਏ ਹਨ, ਉਹਨਾਂ ਦੇ ਆਨਸਰ ਦੇਖ ਲੈਂਦੇ ਹਾਂ ਜੀ। ਕੁਐਸਚਨ ਹੈ ਜੀ, ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਿਉਂ ਕਰ ਲਿਆ ਸੀ? ਜਦੋਂ ਜ਼ਹਿਰੀਲੀ ਗੈਸ ਦਾ ਇੱਕ ਗੋਲਾ ਪੰਜਾਬ ਕੌਰ ਦੇ ਦਰਾਂ ਅੱਗੇ ਡਿੱਗਿਆ ਤੇ ਉਸ ਦੁਆਰਾ ਤਬਾਹੀ ਮਚਾਉਣ ਮਗਰੋਂ ਉਸ ਦਾ ਸਾਰਾ ਗੁਆਂਢ ਖਾਲੀ ਹੋ ਗਿਆ। ਉੱਥੇ ਤੋਪਚੀਆਂ ਤੋਂ ਇਲਾਵਾ ਕੋਈ ਨਹੀਂ ਰਿਹਾ, ਤਾਂ ਪੰਜਾਬ ਕੌਰ ਨੂੰ ਆਪਣੇ ਬੱਚਿਆਂ ਦਾ ਫਿਕਰ ਪੈ ਗਿਆ। ਉਹ ਆਪਣੇ ਬੱਚਿਆਂ ਨੂੰ ਮਰਦੇ ਜਾਂ ਅਨੀਂਦਰੇ ਵਿੱਚ ਰਹਿੰਦੇ ਨਹੀਂ ਦੇਖ ਸਕਦੀ ਸੀ। ਫਲਸਰੂਪ ਉਸਨੇ ਘਰ ਛੱਡਣ ਦਾ ਫੈਸਲਾ ਕਰ ਲਿਆ। ਤੇ ਆਓ ਅਗਲਾ ਕੁਐਸਚਨ ਦੇਖਦੇ ਹਾਂ ਜੀ। ਹੁਣ ਕੁਐਸਚਨ ਹੈ ਜੀ, ਵਿਦਿਆਰਥੀਆਂ ਨੇ ਚੰਡੀਗੜ੍ਹ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਵੇਖੀਆਂ? ਵਿਦਿਆਰਥੀਆਂ ਨੇ ਚੰਡੀਗੜ੍ਹ ਦੇ ਵਿੱਚ Rock Garden, Rose Garden, Punjab University, ਅਜਾਇਬ ਘਰ, ਸੁਖਨਾ ਝੀਲ ਅਤੇ ਹੋਰ ਬਹੁਤ ਸਾਰੀਆਂ ਮਹੱਤਵਪੂਰਨ ਥਾਵਾਂ ਦੇਖੀਆਂ। ਤੇ ਆਓ ਹੁਣ ਆਪਾਂ ਅੱਗੇ ਦੇਖਦੇ ਹਾਂ। ਤੇ ਹੁਣ ਅੱਗੇ ਆਪਣੇ ਕੋਲ ਹੈ ਜੀ, ਕੋਈ ਪੰਜ ਸ਼ਬਦਾਂ, ਮੁਹਾਵਰਿਆਂ ਨੂੰ ਵਾਕਾਂ ਦੇ ਵਿੱਚ ਬਦਲਣਾ ਹੈ ਜੀ। ਪਹਿਲਾ ਦੇਖੋ ਆਪਣੇ ਕੋਲ ਹੈ ਜੀ ਦਿਲਾਸਾ। ਦਿਲਾਸਾ ਦਾ ਮਤਲਬ ਢਾਰਸ ਜਾਂ ਧੀਰਜ ਦੇਣਾ। ਮੈਂ ਪ੍ਰੀਖਿਆ ਵਿੱਚ ਫੇਲ ਹੋਣ ਕਾਰਨ ਰੋ ਰਹੇ ਵਿਦਿਆਰਥੀਆਂ ਨੂੰ ਦਿਲਾਸਾ ਦੇ ਕੇ ਅੱਗੋਂ ਮਿਹਨਤ ਕਰਨ ਦੀ ਪ੍ਰੇਰਣਾ ਦਿੱਤੀ। ਅੱਗੇ ਹੈ ਜੀ ਯੋਗਦਾਨ। ਯੋਗਦਾਨ ਦਾ ਮਤਲਬ ਹਿੱਸਾ ਦੇਣਾ। ਆਧੁਨਿਕ ਪੰਜਾਬੀ ਸਾਹਿਤ ਦਾ ਮੂੰਹ ਮੁਹਾਂਦਰਾ ਨਿਖਾਰਨ ਵਿੱਚ ਭਾਈ ਵੀਰ ਸਿੰਘ ਦਾ ਯੋਗਦਾਨ ਬੇਮਿਸਾਲ ਹੈ ਜੀ। ਅੱਗੇ ਮੰਜ਼ਿਲ ਦਾ ਦੇਖੋ ਜੀ, ਮੰਜ਼ਿਲ ਦਾ ਮਤਲਬ ਨਿਸ਼ਾਨਾ। ਬੰਦਾ ਉੱਦਮ ਕਰਕੇ ਆਪਣੀ ਮਨਚਾਹੀ ਮੰਜ਼ਿਲ ਉੱਤੇ ਪਹੁੰਚ ਜਾਂਦਾ ਹੈ। ਅੱਗੇ ਹੈ ਜੀ ਹਿੰਮਤ ਦਾ ਮਤਲਬ ਹੌਸਲਾ। ਬੰਦੇ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਪ੍ਰਤਿਭਾ। ਪ੍ਰਤਿਭਾ ਮਤਲਬ ਬੁੱਧੀਮੱਤਾ ਜਾਂ ਯੋਗਤਾ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਅਨੋਖੀ ਪ੍ਰਤਿਭਾ ਦਾ ਮਾਲਕ ਸੀ। ਇਸ ਕਰਕੇ ਉਸਨੇ ਨਾਵਲ, ਨਾਟਕ, ਇਕਾਂਗੀ, ਕਹਾਣੀਆਂ, ਨਿਬੰਧ ਅਤੇ ਆਲੋਚਨਾ ਵਿੱਚ ਆਦਿ ਸਭ ਉੱਤੇ ਹੱਥ ਅਜ਼ਮਾਇਆ। ਇਸੇ ਤਰ੍ਹਾਂ ਫੁੱਲੇ ਨਾ ਸਮਾਉਣ ਦਾ ਮਤਲਬ ਹੁੰਦਾ ਬਹੁਤ ਖੁਸ਼ ਹੋਣਾ। ਤੇ ਇਸ ਦਾ ਤੁਸੀਂ ਲਿਖ ਸਕਦੇ ਹੋ, ਜਦੋਂ ਮੇਰਾ ਨਤੀਜਾ ਆਇਆ ਤੇ ਮੈਂ ਕਲਾਸ ਦੇ ਵਿੱਚ ਪਹਿਲੇ ਸਥਾਨ 'ਤੇ ਰਿਹਾ ਤੇ ਇਸ ਨੂੰ ਦੇਖ ਕੇ ਮੇਰੇ ਮਾਤਾ ਪਿਤਾ ਫੁੱਲੇ ਨਾ ਸਮਾਏ। ਦੰਦ ਖੱਟੇ ਕਰਨਾ ਮਤਲਬ ਦੁਸ਼ਮਣ ਨੂੰ ਹਰਾਉਣਾ। ਇਸ ਤਰ੍ਹਾਂ ਲਿਖ ਸਕਦੇ ਹੋ, ਯੁੱਧ ਵਿੱਚ ਜਾਂ ਲੜਾਈ ਦੇ ਵਿੱਚ ਭਾਰਤੀ ਸੈਨਾ ਨੇ ਦੁਸ਼ਮਣਾਂ ਦੇ ਦੰਦ ਖੱਟੇ ਕਰ ਦਿੱਤੇ। ਥਰ ਥਰ ਕੰਬਣਾ, ਬਹੁਤ ਡਰਨਾ। ਜਦੋਂ ਮੈਂ ਪ੍ਰੀਖਿਆ ਦੇ ਵਿੱਚ ਫੇਲ ਹੋ ਗਿਆ ਤੇ ਮੈਂ ਆਪਣੇ ਮਾਤਾ ਪਿਤਾ ਨੂੰ ਆਪਣਾ ਜੋ ਰਿਜ਼ਲਟ ਹੈ ਦੱਸਦੇ ਹੋਇਆਂ ਥਰ ਥਰ ਕੰਬ ਰਿਹਾ ਸੀ। ਤੇ ਇਸ ਤਰ੍ਹਾਂ ਤੁਸੀਂ ਇਹਨਾਂ ਦੇ ਵੀ ਬਣਾ ਸਕਦੇ ਹੋ।
ਤੇ ਆਓ ਅਗਲਾ ਦੇਖਦੇ ਹਾਂ ਜੀ। ਹੇਠਾਂ ਲਿਖੇ ਵਾਕ ਵਿੱਚੋਂ ਨਾਮ ਅਤੇ ਵਿਸ਼ੇਸ਼ਣ ਲੱਭ ਕੇ ਲਿਖੋ। ਤੇ ਇਹ ਦੇਖੋ, ਇਹ ਆਪਣੇ ਕੋਲ ਹੈ ਜੀ, ਉਹ ਉਸਦਾ ਭਰਾ ਬਹੁਤ ਬੜਾ ਸੋਹਣਾ ਹੈ। ਇਸ ਦੇ ਵਿੱਚੋਂ ਆਪਾਂ ਨਾਮ ਲੱਭਣਾ ਹੈ ਤੇ ਇੱਕ ਵਿਸ਼ੇਸ਼ਣ ਲੱਭਣਾ ਹੈ। ਦੇਖੋ, ਨਾਮ ਇੱਥੇ ਭਰਾ ਆ ਜਾਏਗਾ, ਕਿਹੜਾ ਨਾਮ ਹੈ? ਆਮ ਨਾਮ। ਤੇ ਇੱਕ ਵਿਸ਼ੇਸ਼ਣ ਇੱਥੇ ਕਿਹੜਾ ਆ ਜਾਏਗਾ? ਸੋਹਣਾ। ਤੇ ਆਓ ਅਗਲਾ ਦੇਖਦੇ ਹਾਂ ਜੀ। ਅਗਲਾ ਆਪਣੇ ਕੋਲ ਹੈ, ਹੇਠਾਂ ਲਿਖਿਆਂ ਦੇ ਵਿੱਚੋਂ ਆਪਾਂ ਕਿਸੇ ਇੱਕ ਤੇ ਲੇਖ ਲਿਖਣਾ ਹੈ। ਅੱਖੀਂ ਡਿੱਠਾ ਮੇਲਾ, ਪ੍ਰਦੂਸ਼ਣ ਦੀ ਸਮੱਸਿਆ, ਅਖਬਾਰਾਂ ਦੇ ਲਾਭ ਹਾਨੀ, ਸ਼ਹੀਦ ਭਗਤ ਸਿੰਘ ਜਾਂ 15 ਅਗਸਤ। ਤੇ ਤੁਹਾਡੇ ਲਈ ਅਖਬਾਰਾਂ ਦੇ ਲਾਭ ਤੇ ਹਾਨੀਆਂ ਦੇ ਉੱਪਰ ਲੇਖ ਲਿਖਿਆ ਹੋਇਆ ਹੈ। ਇਸ ਨੂੰ ਤੁਸੀਂ ਅੱਛੀ ਤਰ੍ਹਾਂ ਪੜ੍ਹ ਲੈਣਾ ਹੈ ਸਾਰਾ। ਦੇਖੋ, ਪਹਿਲਾਂ ਆਪਾਂ ਲਿਖਣਾ ਹੈ ਵਰਤਮਾਨ ਜੀਵਨ ਦਾ ਜ਼ਰੂਰੀ ਅੰਗ ਕਿਸ ਤਰ੍ਹਾਂ ਹੈ, ਇਸ ਦੇ ਲਾਭ ਕੀ ਹਨ, ਤਾਜ਼ੀਆਂ ਖਬਰਾਂ ਦੀ ਜਾਣਕਾਰੀ ਦਿੰਦਾ ਹੈ, ਇਹ ਗਿਆਨ ਦਾ ਬਹੁਤ ਵੱਡਾ ਸੋਮਾ ਹੈ ਜੀ। ਸਾਰਾ ਤੁਸੀਂ ਇੱਕ ਵਾਰੀ ਪੜ੍ਹ ਲੈਣਾ ਹੈ ਇਸ ਨੂੰ। ਫਿਰ ਵਪਾਰਕ ਉੱਨਤੀ ਇਸ ਤੋਂ ਹੁੰਦੀ ਹੈ, ਆਸ ਦੀ ਕਿਰਨ ਹੈ, ਮਨੋਰੰਜਨ ਦਾ ਸਾਧਨ ਵੀ ਹੈ, ਇਸ ਤੋਂ ਜਾਗਰਤੀ ਵੀ ਪੈਦਾ ਹੁੰਦੀ ਹੈ। ਇਹ ਇੱਕ ਰੁਜ਼ਗਾਰ ਦਾ ਸਾਧਨ ਵੀ ਹੈ ਜੀ, ਰੁਜ਼ਗਾਰ ਦਾ ਸਾਧਨ, ਰੱਦੀ ਵੇਚਣਾ। ਹਾਨੀਆਂ ਕੀ ਹਨ ਇਸ ਦੀਆਂ? ਦੇਖੋ ਜੀ, ਭੜਕਾਊ ਖਬਰਾਂ ਤੇ ਵਿਚਾਰ। ਫਿਰ ਇਸ ਦੀਆਂ ਹਾਨੀਆਂ ਆਪਣੇ ਕੋਲ ਹਨ ਜੀ ਅਸ਼ਲੀਲਤਾ ਤੇ ਫਿਰ ਇਸ ਦਾ ਇੱਕ ਸਾਰ ਅੰਸ਼। ਤੇ ਸਾਰਾਂਸ਼ ਦੇਖੋ, ਅੰਤ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਅਖਬਾਰਾਂ ਕੁਛ ਹਾਨੀਆਂ ਦੇ ਬਾਵਜੂਦ ਸਾਡੇ ਜੀਵਨ ਵਿੱਚ ਬਹੁਤ ਲਾਭਦਾਇਕ ਹਨ ਅਤੇ ਸਾਨੂੰ ਇਸ ਦਾ ਪੂਰਾ ਪੂਰਾ ਲਾਭ ਉਠਾਉਣਾ ਚਾਹੀਦਾ ਹੈ ਜੀ। ਅੱਗੇ ਹੈ ਜੀ, ਮੁੱਖ ਅਧਿਆਪਕ ਨੂੰ ਫੀਸ ਮਾਫੀ ਦੀ ਅਰਜ਼ੀ ਲਿਖਣੀ ਹੈ ਜੀ, ਤੇ ਜਾਂ ਤੁਸੀਂ ਲਿਖ ਸਕਦੇ ਹੋ ਪਿੰਡ ਦੇ ਸਰਪੰਚ ਨੂੰ ਮੁਹੱਲੇ ਦੀ ਸਫਾਈ ਜਾਂ ਗੰਦੇ ਪਾਣੀ ਦੇ ਪ੍ਰਬੰਧ ਨੂੰ ਸੁਧਾਰਨ ਲਈ ਪੱਤਰ। ਤੇ ਇੱਥੇ ਤੁਹਾਡੇ ਲਈ ਜੋ ਮੁੱਖ ਅਧਿਆਪਕ ਨੂੰ ਫੀਸ ਮਾਫੀ ਦੀ ਅਰਜ਼ੀ ਲਈ ਲਿਖੀ ਹੈ ਜੀ। ਦੇਖੋ ਕੀ ਲਿਖਣਾ ਹੈ, ਸੇਵਾ ਵਿਖੇ ਪ੍ਰਿੰਸੀਪਲ ਸਾਹਿਬ, ਤੁਸੀਂ ਇੱਥੇ ਮੁੱਖ ਅਧਿਆਪਕ ਸਾਹਿਬ ਵੀ ਲਿਖ ਸਕਦੇ ਹੋ, ਸਰਕਾਰੀ ਸੀਨੀਅਰ ਜਾਂ ਵੀ ਜੋ ਵੀ ਤੁਹਾਡੇ ਸਕੂਲ ਦਾ ਨਾਮ ਹੈ ਤੁਸੀਂ ਇੱਥੇ ਲਿਖ ਦੇਣਾ ਹੈ ਜੀ। ਤੇ ਅੱਗੇ ਲਿਖਣਾ ਹੈ ਜੀ, ਸ਼੍ਰੀਮਾਨ ਜੀ, ਸਨਿਮਰ ਬੇਨਤੀ ਹੈ ਕਿ ਮੈਂ ਆਪ ਦੇ ਸਕੂਲ ਵਿੱਚ 8ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੇਰੇ ਪਿਤਾ ਜੀ ਇੱਕ ਪ੍ਰਾਈਵੇਟ ਫੈਕਟਰੀ ਵਿੱਚ ਚਪੜਾਸੀ ਹਨ। ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਜਿਸ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਦੇ ਨਾਲ ਚੱਲਦਾ ਹੈ। ਮੇਰੇ ਚਾਰ ਛੋਟੇ ਭੈਣ ਭਰਾ ਵੀ ਹੋਰ ਵੀ ਪੜ੍ਹਦੇ ਹਨ, ਇਸ ਲਈ ਕਿਰਪਾ ਕਰਕੇ ਮੇਰੀ ਫੀਸ ਮਾਫ ਕਰ ਦਿਓ। ਮੈਂ ਆਪ ਜੀ ਦਾ ਮਿਹਰਬਾਨੀ ਦਾ ਬਹੁਤ ਰਿਣੀ ਹੋਵਾਂਗਾ ਜਾਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਧੰਨਵਾਦ ਸਹਿਤ ਇੱਥੇ ਤੁਸੀਂ ਡੇਟ ਲਿਖ ਦੇਣੀ ਹੈ। ਨੀਚੇ ਆਪਣਾ ਤੁਸੀਂ ਆਪ ਜੀ ਦਾ ਆਗਿਆਕਾਰੀ, ਰੋਲ ਨੰਬਰ, ਨਾਮ ਤੇ ਕਲਾਸ ਲਿਖ ਦੇਣੀ ਹੈ ਜੀ। ਤੇ ਅਗਲਾ ਹੈ ਜੀ, ਇਸ ਡੱਬੇ ਦੇ ਵਿੱਚੋਂ ਆਪਾਂ ਸਾਰਥਕ ਸ਼ਬਦ ਲੱਭਣੇ ਹਨ ਜੀ। ਕੋਈ 8 8 ਜਿਸ ਤਰ੍ਹਾਂ ਇਸ ਦੇ ਵਿੱਚ ਇੱਕ ਉਹ ਲੜਾਈ, ਜ਼ਰੂਰ, ਸਿਰ, ਹਵਾ, ਬੇਨਤੀ, ਫਿਰ ਦੇਖੋ ਜੀ, ਕਮਰਾ, ਧਿਆਨ, ਅਧਿਆਪਕ। ਤੇ ਇਸ ਤਰ੍ਹਾਂ ਤੁਸੀਂ ਹੋਰ ਵੀ ਕਾਫੀ ਜੋ ਸ਼ਬਦ ਹਨ ਇਸ ਵਿੱਚੋਂ ਲੱਭ ਸਕਦੇ ਹੋ। ਲੱਭ ਕੇ ਤੇ ਤੁਸੀਂ ਇਸ ਤਰ੍ਹਾਂ ਨੀਚੇ ਸ਼ਬਦਾਂ ਨੂੰ ਲਿਖ ਵੀ ਦੇਣਾ ਹੈ, ਉੱਤਰ ਲਿਖ ਦੇਣਾ। ਪਹਿਲਾਂ ਲੜਾਈ ਲੱਭ ਲਿਆ, ਦੂਸਰਾ ਜ਼ਰੂਰ, ਸਿਰ, ਹਵਾ, ਬੇਨਤੀ, ਕਮਰਾ, ਅਧਿਆਪਕ, ਧਿਆਨ। ਇਸ ਤਰ੍ਹਾਂ ਤੁਸੀਂ ਲਿਖ ਦੇਣੇ ਹਨ ਜੀ। ਤੇ ਆਓ ਲਾਸਟ ਕੁਐਸਚਨ ਦੇਖਦੇ ਹਾਂ ਜੀ। ਲਾਸਟ ਆਪਣੇ ਕੋਲ ਹੈ, ਨਾਮ ਤੋਂ ਕੀ ਭਾਵ ਹੈ, ਤੇ ਇਹ ਉਦਾਹਰਨ ਸਹਿਤ ਦੱਸਣਾ ਹੈ ਜੀ, ਜਾਂ ਇਸ ਤੋਂ ਵਿਸ਼ੇਸ਼ਣ ਤੋਂ ਕੀ ਭਾਵ ਹੈ ਜਾਂ ਵਿਸ਼ੇਸ਼ਣ ਦੀ। ਤੇ ਇੱਥੇ ਤੁਹਾਡੇ ਲਈ ਨਾਮ ਤੋਂ ਕੀ ਭਾਵ ਹੈ ਤੇ ਉਸ ਦੀ ਉਦਾਹਰਨ ਲਿਖੀ ਗਈ ਹੈ। ਨਾਮ ਕੀ ਹੁੰਦੇ ਹਨ? ਜਿਹੜੇ ਸ਼ਬਦ ਮਨੁੱਖਾਂ, ਜੀਵਾਂ, ਚੀਜ਼ਾਂ, ਥਾਵਾਂ ਜਾਂ ਭਾਵਾਂ ਦਾ ਨਾਮ ਲੈਣ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਨਾਮ ਆਖਦੇ ਹਨ। ਜਿਵੇਂ ਆਦਮੀ, ਮੁੰਡਾ, ਜਸਵਿੰਦਰ, ਜਲੰਧਰ, ਸ਼ਹਿਰ, ਪਿੰਡ, ਪਾਣੀ, ਕੱਪੜਾ, ਲੋਕ, ਢੇਰੀ, ਢਾਣੀ, ਮਿਠਾਸ, ਕੁੜੱਤਣ, ਪਿਆਰ, ਹਮਦਰਦੀ ਆਦਿ। ਤੁਸੀਂ ਇਸ ਤੋਂ ਪੰਜ ਜਾਂ ਛੇ ਤੁਸੀਂ ਇਸ ਦੀਆਂ ਐਗਜ਼ਾਮਪਲ ਲਿਖ ਦੇਣੀਆਂ ਹਨ। ਹੋਪ ਤੁਹਾਨੂੰ ਜੋ ਸਾਰੇ ਹੀ ਕੁਐਸਚਨ ਕਰਾਏ ਹਨ ਉਹ ਅੱਛੀ ਤਰ੍ਹਾਂ ਸਮਝ ਲੱਗ ਗਏ ਹੋਣਗੇ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤੇ ਇਸ ਨੂੰ ਲਾਈਕ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦੇਣਾ ਹੈ ਜੀ। ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰ ਲੈਣਾ ਹੈ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਧੰਨਵਾਦ।